ਨਾਲ ਮੈਂ ਤੁਹਾਨੂੰ ਸਾਰਿਆਂ ਨੂੰ ਇੱਥੇ ਪਹੁੰਚਿਆਂ ਨੂੰ ਜੀ ਆਇਆਂ ਕਹਿਣਾ। ਮੈਨੂੰ ਬੁਲਾ ਕੇ ਇੱਥੇ ਮਾਨ ਸਨਮਾਨ ਦਿੱਤਾ। ਕੱਲਾ ਕੱਲਾ ਕਦਮ ਤੁਹਾਡਾ ਚੱਲਿਆ ਹੋਇਆ ਸਾਡੇ ਸਿਰ ਮੱਥੇ। ਔਰ ਬੱਸ ਸਟੈਂਡ ਦਾ ਕੰਮ ਮਲੇਰਕੋਟਲੇ ਦਾ, ਇਸ ਤੋਂ ਇਲਾਵਾ ਮਲੇਰਕੋਟਲੇ ਦੇ ਆਲੇ ਦੁਆਲੇ ਦੇ ਪਿੰਡਾਂ ਦੀਆਂ ਸਾਰੀਆਂ ਸੜਕਾਂ, ਮਲੇਰਕੋਟਲੇ ਦੇ ਵਿੱਚ ਬਹੁਤ ਸ਼ਾਨਦਾਰ ਗਰਾਊਂਡ ਖੇਡਣ ਵਾਸਤੇ, ਆਲੇ ਦੁਆਲੇ ਪਿੰਡਾਂ ਦੇ ਵਿੱਚ ਗਰਾਊਂਡ, ਸਫਾਈ ਸ਼ਹਿਰ ਦੀ, ਸਾਰੀਆਂ ਸਾਡੇ ਉਂਗਲਾਂ ਤੇ ਗਿਣੀਆਂ ਪਈਆਂ ਨੇ। ਅਜੇ 2 ਸਾਲ ਪਏ ਆ ਆਪਣੀ ਇਹ ਆ ਵੀ ਜੇ ਤੁਹਾਡੇ ਤੋਂ ਕੋਈ ਲੈ ਜੇ, ਤੁਸੀਂ ਸਾਨੂੰ ਦੱਸ ਦਿਓ, ਬਾਕੀ ਕੰਮ ਸਾਡਾ ਹੈ। ਕਿਉਂਕਿ ਲੋਕਾਂ ਦੇ ਖੂਨ ਪਸੀਨੇ ਦੀ ਕਮਾਈ ਜਿਹੜਾ ਖਾਊਗਾ, ਉਹਨੂੰ ਅਸੀਂ ਛੱਡਾਂਗੇ ਨਹੀਂ। ਤੁਹਾਡੇ ਕਿਹੜਾ ਝਾੜਾਂ ਨੂੰ ਲੱਗਦੇ ਆ, ਬੜੀ ਮਿਹਨਤ ਕਰਕੇ ਪੈਸੇ ਕਮਾਉਂਦੇ ਹੋ, ਡਬਲ ਡਬਲ ਸ਼ਿਫਟਾਂ ਲਾਉਂਦੇ ਹੋ ਤੁਸੀਂ।
ਦੇ ਤਿਉਹਾਰ ਤੇ ਆਏ ਹੋ, ਕੀ ਕਹਿਣਾ ਚਾਹੋਗੇ?
ਦੇਖੋ, ਈਦ ਜਿੱਥੇ ਮੁਹੱਬਤ ਦਾ, ਪਿਆਰ ਦਾ ਸੰਦੇਸ਼ ਲੈ ਕੇ ਆਉਂਦਾ ਤਿਉਹਾਰ, ਉੱਥੇ ਸਹਿਣਸ਼ੀਲਤਾ, ਸਬਰ, ਦਇਆ ਦਾ ਬਹੁਤ ਵੱਡਾ ਪ੍ਰਤੀਕ ਹੈ, ਕਿਉਂਕਿ ਤਕਰੀਬਨ ਇੱਕ ਮਹੀਨਾ ਰੋਜ਼ੇ ਜਿਹੜੇ ਆ ਰੱਖੇ ਜਾਂਦੇ ਆ ਤੇ ਅਹਿਸਾਸ ਕੀਤਾ ਜਾਂਦਾ ਵੀ ਜਿਹੜਾ ਭੁੱਖਾ ਹੈਗਾ, ਜਿਹੜਾ ਗਰੀਬ ਹੈ, ਜਿਹੜਾ ਦਬਿਆ ਕੁਚਲਿਆ ਹੋਇਆ, ਉਹ ਕਿਸ ਪੀੜਾ ਦੇ ਵਿੱਚੋਂ ਲੰਘ ਰਿਹਾ। ਸੋ ਉਸੇ ਕਰਕੇ ਜਿਹੜੇ ਅੱਜ ਦੇ ਦਿਨ ਜਿਹੜੀਆਂ ਮਠਿਆਈਆਂ ਵੰਡੀਆਂ ਜਾਂਦੀਆਂ, ਦਾਨ ਜਿਹੜਾ ਉਹ ਕੀਤਾ ਜਾਂਦਾ। ਸੋ ਬਹੁਤ ਵੱਡਾ ਤਿਉਹਾਰ ਹੈ। ਮੈਂ ਅੱਜ ਦੇ ਇਸ ਪਵਿੱਤਰ ਦਿਨ ਤੇ ਮਾਲੇਰਕੋਟਲਾ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਪੂਰੇ ਹਿੰਦੁਸਤਾਨ 'ਚ ਜਾਂ ਪੂਰੇ ਵਿਸ਼ਵ ਜਿੱਥੇ ਵੀ ਸਾਡੇ ਮੁਸਲਿਮ ਭਾਈਚਾਰੇ ਦੇ ਲੋਕ ਬੈਠੇ ਆ, ਮੈਂ ਸਭ ਨੂੰ ਬਹੁਤ ਮੁਬਾਰਕਬਾਦ ਦਿੰਦਾ ਤੇ ਖਾਸ ਤੌਰ ਤੇ ਮਲੇਰਕੋਟਲਾ ਜਿਹੜਾ ਆਪਸੀ ਭਾਈਚਾਰੇ ਦਾ ਕਹਿ ਲਓ ਵੀ ਪੂਰੀ ਦੁਨੀਆ ਦੇ ਵਿੱਚ ਪ੍ਰਤੀਕ ਹੈ। ਇੱਥੇ ਮੈਂ ਪਿਛਲੀ ਵਾਰ ਵੀ ਆਇਆ ਸੀ ਜਦੋਂ ਐਮਪੀ ਚੋਣਾਂ ਮੈਂ ਲੜੀਆਂ ਸੀ ਤੇ ਬਹੁਤ ਪਿਆਰ ਮੈਨੂੰ ਇਸ ਇਲਾਕੇ ਦੇ ਵਿੱਚੋਂ ਮਿਲਿਆ ਤੇ ਅੱਜ ਫਿਰ ਮੈਂ ਮੁੱਖ ਮੰਤਰੀ ਸਾਹਿਬ ਨਾਲ ਇੱਥੇ ਪਹੁੰਚਿਆਂਗਾ। ਤੇ ਜਿਵੇਂ ਐਮਐਲਏ ਸਾਹਿਬ ਨੇ ਕਿਹਾ ਕਿ ਜਿਹੜਾ ਕਹਿ ਲਓ ਹਾਅ ਦਾ ਨਾਅਰਾ ਸ਼ੇਰ ਮਤਲਬ ਕਿ ਇਸ ਧਰਤੀ ਤੋਂ ਜਿਹੜਾ ਨਵਾਬ ਨੇ ਮਾਰਿਆ, ਉਹਦੇ ਕਰਕੇ ਸਦਾ ਹੀ ਜਿਹੜਾ ਸਾਡਾ ਆਪਸੀ ਭਾਈਚਾਰਾ ਹੈ, ਇਹ ਰਹਿੰਦੀ ਦੁਨੀਆ ਤੱਕ ਜਿਹੜਾ ਬਣਿਆ ਰਹਿਣਾ, ਉਸ ਗੱਲ ਨੂੰ ਕਦੇ ਵੀ ਭੁੱਲਿਆ ਨਹੀਂ ਜਾ ਸਕਦਾ। ਇਸੇ ਕਰਕੇ ਜਿਹੜਾ ਸਾਂਝੀ ਵਾਰਤਾ ਦਾ, ਆਪਸੀ ਭਾਈਚਾਰੇ ਦਾ, ਸ਼ਾਂਤੀ ਦਾ ਪ੍ਰਤੀਕ ਮਲੇਰਕੋਟਲਾ ਤੋਂ ਪੂਰੀ ਦੁਨੀਆ ਨੂੰ ਹਮੇਸ਼ਾ ਜਿਹੜਾ ਉਹ ਜਾਂਦਾ ਰਹਿਣਾ। ਸੋ ਮੈਂ ਬਹੁਤ ਮੁਬਾਰਕਬਾਦ, ਬਹੁਤ ਵਧਾਈ ਸਾਰੇ ਭਾਈਚਾਰੇ ਨੂੰ, ਸਾਰੇ ਮਲੇਰਕੋਟਲਾ ਵਾਸੀਆਂ ਨੂੰ ਦੁਬਾਰਾ ਇੱਕ ਵਾਰ ਫਿਰ ਦਿੰਦਾ।
ਜੀ ਸਰ।
ਤੁਸੀਂ ਆਏ ਹੋ ਇੱਥੇ, ਕੀ ਕਹੋਗੇ?
ਦੇਖੋ, ਪਿਆਰ ਮੁਹੱਬਤ ਦਾ ਤਿਉਹਾਰ ਆ। ਅਸੀਂ ਤਾਂ ਸਾਰੇ ਮੁਸਲਮਾਨ ਭਰਾਵਾਂ ਨੂੰ ਵੀ, ਹੋਰ ਵੀ ਪੂਰੇ ਭਾਰਤ ਵਾਸੀਆਂ ਨੂੰ, ਪੂਰੀ ਦੁਨੀਆ ਵਾਸੀਆਂ ਦੇ, ਵਿਸ਼ੇਸ਼ ਤੌਰ ਤੇ ਮੁਸਲਮਾਨ ਭਰਾਵਾਂ ਨੂੰ ਸਾਡੇ ਵੱਲੋਂ ਤੇ ਇਹਨਾਂ ਦੀ ਮੁਬਾਰਕ, ਬਹੁਤ ਬਹੁਤ ਮੁਬਾਰਕ, ਬਹੁਤ ਬਹੁਤ ਵਧਾਈਆਂ, ਕਿਉਂਕਿ ਇਹ ਪਿਆਰ ਵੰਡਣ ਵਾਲਾ ਤਿਉਹਾਰ, ਇਹਦੇ ਵਿੱਚ ਅਸੀਂ ਪਿਆਰ ਹੀ ਦੇਣਾ। ਜਿੱਥੇ ਪਿਆਰ ਆ ਗਿਆ, ਉੱਥੇ ਸਾਰੀਆਂ ਗੱਲਾਂ ਆਪਦੇ ਆਪੇ ਕਮਜ਼ੋਰ ਪੈ ਜਾਂਦੀਆਂ ਨੇ ਤੇ ਸਾਨੂੰ ਪਤਾ ਲੱਗਦਾ ਵੀ ਈਦ ਕਿੰਨੀ ਮਿੱਠੀ ਹੁੰਦੀ ਹੈ ਤੇ ਕਿੰਨਾ ਇਹਦੇ ਨਾਲ ਲੋਕਾਂ ਦਾ ਆਪਸ ਵਿੱਚ ਪਿਆਰ ਵੱਧਦਾ।
ਜ਼ਿਲ੍ਹਾ ਮਲੇਰਕੋਟਲੇ ਨੂੰ ਭਗਵੰਤ ਮਾਨ ਜੀ ਨੇ ਗੱਫੇ ਦਿੱਤੇ ਨੇ ਗ੍ਰਾਂਟਾਂ ਦੇ, ਇਹਦੇ ਬਾਰੇ ਕੀ ਕਹਿਣਾ?
ਬਿਲਕੁਲ ਜੀ, ਸਾਡਾ ਮਲੇਰਕੋਟਲਾ ਤੇ ਅਮਰਗੜ੍ਹ ਇੱਕੇ ਹੀ ਹਲਕਾ, ਇੱਕੇ ਮੰਨੋ ਤੁਸੀਂ, ਕਿਉਂਕਿ ਜਮਾਂ ਹੀ ਸਾਈਡ ਦੇ ਵਿੱਚ ਸਾਡੇ ਐਮਸੀ ਵੀ ਨੇ ਤੇ ਸਾਡੇ ਮੁੱਖ ਮੰਤਰੀ ਜੀ ਨੇ ਜਿਹੜੇ ਤੇ ਐਮਪੀ ਸਾਹਿਬ ਬੈਠੇ ਨੇ ਗੁਰਮੀਤ ਹੇਅਰ ਜੀ, ਇਹ ਅੰਦਰੋਂ ਪਿਆਰ ਰੱਖਦੇ ਨੇ ਵੀ ਇਹ ਚਾਹੁੰਦੇ ਨੇ ਵੀ ਸਾਤੋਂ ਫਾਇਦਾ ਜਿੰਨਾ ਹੁੰਦਾ ਤੁਸੀਂ ਲੈ ਲਓ। ਅੱਜ ਉਹਨਾਂ ਨੇ ਪੂਰੀ ਪਟਾਰੀ ਖੋਲ੍ਹ ਦਿੱਤੀ ਵੀ ਮਲੇਰਕੋਟਲੇ ਦਾ ਕੋਈ ਕੰਮ ਅਧੂਰਾ ਨਹੀਂ ਛੱਡਾਂਗੇ। ਮੈਨੂੰ ਲੱਗਦਾ ਤੁਹਾਡੇ ਕੋਲੇ ਬਾਹਲੀਆਂ ਮੰਗਾਂ ਰਹਿਣੀਆਂ ਹੀ ਨਹੀਂ ਸਾਡੇ ਆਹ ਪੀਰੀਅਡ ਦੇ ਵਿੱਚ ਵਿੱਚ, ਤੇ ਅਸੀਂ ਮੁੱਢਲੀਆਂ ਵੱਡੀਆਂ ਮੰਗਾਂ ਸਾਰੀਆਂ ਪੂਰੀਆਂ ਕਰਵਾ ਦਾਂਗੇ। ਸੀਐਮ ਸਾਹਿਬ ਦਾ ਪੂਰਨ ਤੌਰ ਤੇ, ਸਾਡੇ ਐਮਪੀ ਸਾਹਿਬ ਦਾ, ਤੁਹਾਡੇ ਲੋਕਲ ਐਮਐਲਏ ਜਮੀਲੁਰ ਰਹਿਮਾਨ ਜੀ ਦਾ ਪੂਰਨ ਤੌਰ ਤੇ ਸਾਡਾ ਇੱਕ ਪਿਆਰ ਮੁਹੱਬਤ ਵਾਲਾ ਪਰਿਵਾਰ ਦੀ ਤਰ੍ਹਾਂ ਕੰਮ ਕਰਦੇ ਆ। ਅਸੀਂ ਪੂਰਨ ਤੌਰ ਤੇ ਮਲੇਰਕੋਟਲੇ ਨੂੰ ਬਹੁਤ ਉੱਚਾ ਦਰਜੇ ਦਾ ਲੈ ਕੇ ਜਾਣਾ ਚਾਹੁੰਦੇ ਹਾਂ ਤੇ ਕਿਉਂਕਿ ਇਹ ਸਾਡੇ ਗੁਰੂਆਂ ਤੇ ਛੋਟੇ ਸਾਹਿਬਜ਼ਾਦਿਆਂ ਦੇ ਉਸ ਸਮੇਂ ਨਵਾਬ ਨੇ ਹਾਅ ਦਾ ਨਾਅਰਾ ਮਾਰਿਆ ਸੀ। ਪੂਰੀ ਪੰਜਾਬ ਕੀ ਪੂਰੀ ਦੁਨੀਆ ਇਸ ਮਲੇਰਕੋਟਲੇ ਦੇ ਹਾਅ ਦੇ ਨਾਅਰੇ ਨੂੰ ਕਦੇ ਭੁੱਲ ਹੀ ਨਹੀਂ ਸਕਦੀ ਤੇ ਅਸੀਂ ਤਾਂ ਪੂਰਨ ਤੌਰ ਤੇ ਇਸ ਹਾਅ ਦੇ ਨਾਅਰੇ ਦੇ ਕਦੇ ਕਰਜ਼ਾ ਲਾਹ ਹੀ ਨਹੀਂ ਸਕਦੇ, ਜਿਹੜਾ ਕਿ ਨਵਾਬ ਸਾਹਿਬ ਨੇ ਸਾਡੀ ਕੌਮ ਤੇ ਚਾੜ੍ਹਿਆ। ਬਹੁਤ ਬਹੁਤ ਮੁਬਾਰਕ ਤੁਹਾਨੂੰ।
ਤੇ
ਮੈਂ ਮੁਹੰਮਦ ਅਨਵਾਰ ਮਹਿਬੂਬ, ਪ੍ਰੈਜ਼ੀਡੈਂਟ ਦੀ ਪ੍ਰੈਸ ਕਲੱਬ ਰਜਿਸਟਰਡ ਮਲੇਰਕੋਟਲਾ, ਈਦ ਉਲ ਫਿਤਰ ਦੇ ਮੁਬਾਰਕ ਮੌਕੇ ਤੇ ਤਮਾਮ ਅਹਿਲੇ ਇਸਲਾਮ ਅਤੇ ਦੇਸ਼ ਵਾਸੀਆਂ ਨੂੰ ਮੁਬਾਰਕਬਾਦ ਪੇਸ਼ ਕਰਦਾ ਹਾਂ।
ਔਰ ਈਦ ਉਲ ਫਿਤਰ ਦਾ ਤਿਉਹਾਰ ਖੁਸ਼ੀਆਂ ਤੇ ਖੇੜਿਆਂ ਦਾ ਤਿਉਹਾਰ ਹੈ, ਆਪਸੀ ਮਿਲਵਰਤਨ ਦਾ ਤਿਉਹਾਰ ਹੈ। ਅਸੀਂ ਦੁਆਗੋ ਹਾਂ ਕਿ ਇਸ ਤਿਉਹਾਰ ਦੇ ਮੌਕੇ ਤੇ ਸਾਰੇ ਹੀ ਦੇਸ਼ ਵਾਸੀ ਆਪਸ 'ਚ ਮਿਲ ਵਰਤ ਕੇ ਔਰ ਆਪਸੀ ਭਾਈਚਾਰੇ ਨਾਲ ਰਹਿਣ ਦਾ ਪ੍ਰਣ ਕਰਨ ਔਰ ਉਮੀਦ ਕਰਦੇ ਹਾਂ ਕਿ ਸਾਡੇ ਦੇਸ਼ ਇਸੇ ਤਰ੍ਹਾਂ ਹੀ ਆਪਸੀ ਭਾਈਚਾਰੇ ਨਾਲ ਰਹਿੰਦਾ ਰਹੇਗਾ।
ਈਦ ਦੇ ਦਿਹਾੜੇ ਤੇ ਤੁਸੀਂ ਕੀ
ਈਦ ਦੇ ਮੁਬਾਰਕ ਮੌਕੇ ਪਰ ਮੈਂ ਆਪਣੀ ਦਿਲ ਤੋਂ ਸਾਰੇ ਦੇਸ਼ ਵਾਸੀਆਂ ਨੂੰ, ਖਸੂਸਨ ਪੰਜਾਬ ਦੇ ਸਾਰੇ ਵੀਰਾਂ ਨੂੰ ਮੁਬਾਰਕਬਾਦ ਪੇਸ਼ ਕਰਦਾ ਔਰ ਉਮੀਦ ਕਰਦਾ ਕਿ ਐਸੀਆਂ ਹੋਰ ਖੁਸ਼ੀਆਂ ਭਰੀਆਂ ਜ਼ਿੰਦਗੀਆਂ ਰੱਬ ਸਾਡੀ ਜ਼ਿੰਦਗੀ 'ਚ ਲਿਆਵੇ ਔਰ ਸਾਨੂੰ ਰੱਬ ਦੇ ਪਸੰਦੀਦਾ ਬੰਦੇ ਬਣਾਵੇ। ਰੋਜ਼ਿਆਂ ਦਾ ਮਹੀਨਾ ਲੰਘ ਚੁੱਕਿਆ। ਰੋਜ਼ਿਆਂ ਦਾ ਜਿਹੜਾ ਮਹੀਨਾ ਹੁੰਦਾ ਹੈ, ਪ੍ਰੈਕਟਿਸ ਹੁੰਦੀ ਹੈ ਆਪਣੇ ਨਫਸ ਨੂੰ ਕੰਟਰੋਲ ਕਰਨ ਦੀ, ਤੇ ਅਸੀਂ ਅੱਗੇ ਤੋਂ ਵੀ ਇਹੀ ਕਹੀਏ ਕਿ ਆਪਣੇ ਨਫਸ ਨੂੰ ਕੰਟਰੋਲ ਕਰਕੇ ਅਸੀਂ ਰੱਬ ਦੇ ਪਸੰਦੀਦਾ ਬੰਦੇ ਬਣ ਜਾਈਏ। ਇਹੀ ਸਭ ਤੋਂ ਬੜੀ ਕਾਮਯਾਬੀ ਹੈ। Thank you so much.